ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu dairy farm ਦੇ ਵਿੱਚ। ਕਿਸਾਨ ਦੋਸਤੋ, ਇੱਕ ਹੁਣ ਪਸ਼ੂਆਂ ਦੇ ਵਿੱਚ ਨਵੀਂ ਬਿਮਾਰੀ ਜਿਹੜੀ ਆਈ ਆ ਤੇ ਉਹਦੇ ਨਾਲ ਪਸ਼ੂ ਬਹੁਤ ਮਰ ਰਹੇ ਆ। ਤੇ ਜਿਵੇਂ ਕਿ ਕੁਝ ਕੁ ਭਰਾ ਤਾਂ ਕਹਿੰਦੇ ਆ ਵੀ ਅਚਾਰ ਪਾਉਣ ਦੇ ਨਾਲ ਪਸ਼ੂ ਮਰ ਰਹੇ ਆ, ਤੇ ਕੁਝ ਕੁ ਭਰਾ ਕਹਿੰਦੇ ਹਰੇ ਚਾਰੇ ਦੇ ਨਾਲ ਮਰਦੇ ਹੈਗੇ ਆ, ਵੀ ਜਿਹੜਾ ਜ਼ਿਆਦੇ ਐਤਕੀਂ ਠੰਡ ਪਈ ਆ, ਧੁੰਦ ਜ਼ਿਆਦੇ ਪਈ ਆ, ਧੁੱਪ ਨਿਕਲੀ ਨਹੀਂ ਹੈਗੀ ਤੇ ਊਰਜਾ ਜਿਹੜੀ ਹਰੇ ਚਾਰੇ ਦੇ ਵਿੱਚ ਘੱਟ ਆ, ਤੇ ਉਹਦੇ ਨਾਲ ਜਿਹੜਾ ਨਾਈਟ੍ਰੋਜਨ ਜ਼ਿਆਦੇ ਹਰੇ ਚਾਰੇ 'ਚ ਵੱਧ ਗਿਆ ਤੇ ਉਹਦੇ ਨਾਲ ਵੀ ਪਸ਼ੂਆਂ ਦੇ ਵਿੱਚ ਜ਼ਹਿਰਵਾ ਫੈਲ ਗਿਆ ਤੇ ਪਸ਼ੂ ਡੈੱਡ ਹੋ ਰਹੇ ਆ। ਤੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਹੜੀ ਉਹ ਬਿਮਾਰੀ ਆ ਤੇ ਜਿੰਨਾ ਕੁ ਆਪਾਂ ਨੂੰ ਨੌਲੇਜ ਆ ਉਨੀ ਕੁ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਵੀ ਕਿਵੇਂ ਉਹ ਠੀਕ ਹੋ ਸਕਦੇ ਆ ਤੇ ਕੀ ਆਪਣੇ ਤੋਂ ਗਲਤੀ ਹੋਈ ਹੈ ਤੇ ਸਾਰੀ ਕਰਾਂਗੇ ਗੱਲਬਾਤ। ਤੇ ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਆਜੋ ਕਰਦੇ ਹਾਂ ਗੱਲਬਾਤ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ, ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਬਣੇ ਰਹੋ, ਵੱਧ ਤੋਂ ਵੱਧ ਭਰਾ ਜੁੜਿਆ ਕਰੋ ਆਪਣੇ ਨਾਲ ਤੇ ਆਪਾਂ ਵਧੀਆ ਵਧੀਆ ਜਾਣਕਾਰੀ ਲੈ ਕੇ ਆਉਂਦੇ ਰਹਿੰਦੇ ਆ। ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਬਹੁਤ ਵੀਡੀਓ ਆ ਰਹੀਆਂ, 4-5 ਦਿਨ ਹੋ ਗਏ ਤੇ ਬਠਿੰਡੇ ਜ਼ਿਲ੍ਹੇ ਦੇ ਕੁਝ ਕੁ ਪਿੰਡਾਂ ਦੇ ਵਿੱਚ ਜਿਹੜੇ ਪਸ਼ੂ ਡੈੱਡ ਹੋ ਰਹੇ ਆ ਤੇ ਵੀਡੀਓ ਵੀ ਬਹੁਤ ਆ ਰਹੀਆਂ। ਤੇ ਭਰਾ ਕਹਿ ਰਹੇ ਆ, ਕੁਝ ਕੁ ਭਰਾ ਤਾਂ ਕਹਿੰਦੇ ਵੀ ਜਿਹੜਾ ਆਪਾਂ ਅਚਾਰ ਪਾ ਰਹੇ ਆ, ਸਾਈਲੇਜ ਪਾ ਰਹੇ ਆ ਮੱਕੀ ਦਾ, ਉਹਦੇ ਨਾਲ ਜਿਹੜੇ ਉੱਲੀ ਰੋਗ ਬਣ ਕੇ ਪਸ਼ੂਆਂ ਦੇ ਵਿੱਚ ਜ਼ਹਿਰ ਫੈਲ ਗਈ ਤੇ ਉਹਦੇ ਨਾਲ ਜਿਹੜੇ ਪਸ਼ੂ ਡੈੱਡ ਹੋ ਰਹੇ ਆ। ਤੇ ਕੁਝ ਕੁ ਭਰਾਵਾਂ ਦਾ ਇਹ ਵੀ ਕਹਿਣਾ ਕਿ ਹਰੇ ਚਾਰੇ ਦੇ ਨਾਲ ਇਹ ਪਸ਼ੂ ਡੈੱਡ ਹੋ ਰਹੇ ਆ। ਤੇ ਲਗਭਗ ਜਿਹੜਾ ਇਹ ਪਸ਼ੂ ਡੈੱਡ ਹੋ ਰਹੇ ਆ, ਜਿਵੇਂ ਕਿ ਪਿਛਲੇ ਸਰਦੀ ਤੋਂ ਪਹਿਲਾਂ ਜਦੋਂ ਸਰਦੀ ਸਟਾਰਟ ਹੋਈ ਆ ਨਾ, ਉਦੋਂ ਮੂੰਹ ਖੁਰ ਦੀ ਡੋਜ਼ ਸਰਕਾਰ ਵੱਲੋਂ ਦਿੱਤੀ ਗਈ ਸੀਗੀ ਤੇ ਉਹ ਡੋਜ਼ ਜਿਹੜੀ ਜਿਹੜੇ ਪਿੰਡਾਂ ਦੇ ਵਿੱਚ ਨਹੀਂ ਲੱਗੀ ਪਸ਼ੂਆਂ ਦੇ, ਤਾਂ ਉਹ ਮੂੰਹ ਖੁਰ ਦੀ ਬਿਮਾਰੀ ਦੇ ਨਾਲ ਪਸ਼ੂ ਮਰ ਰਹੇ ਆ। ਤੇ ਇਸ ਬਿਮਾਰੀ ਤੋਂ ਬਚਣ ਲਈ ਆਪਾਂ ਨੂੰ ਸਾਵਧਾਨੀਆਂ ਕੁਝ ਕੁ ਰੱਖਣੀਆਂ ਪੈਣਗੀਆਂ। ਜਿਵੇਂ ਕਿ ਆਪਾਂ ਜਿਹੜੇ ਵੀ ਘਰੇ ਪਸ਼ੂ ਬਿਮਾਰ ਆ, ਉੱਥੇ ਤੁਸੀਂ ਨਹੀਂ ਜਾਣਾ, ਤਾਂ ਜੇ ਜਾਣਾ ਵੀ ਆ ਤਾਂ ਤੁਸੀਂ ਪਸ਼ੂਆਂ ਤੋਂ ਦੂਰ ਰਹੋ। ਇੱਕ ਦੂਜੇ ਤੋਂ ਇਹ ਬਿਮਾਰੀ ਜਿਹੜੀ ਬਹੁਤ ਛੇਤੀ ਵਾਇਰਸ ਇਹ ਫੈਲਦਾ। ਤੇ ਆਪਣੇ ਪਸ਼ੂਆਂ ਦੇ ਆਲੇ ਦੁਆਲੇ ਕਲੀ ਜ਼ਰੂਰ, ਕਲੀ ਦਾ ਛਿੱਟਾ ਦਿਓ। ਜੇ ਪਸ਼ੂ ਤੁਹਾਡੇ ਠੀਕ ਆ ਤਾਂ ਵੀ ਤੁਸੀਂ ਕਲੀ ਜ਼ਰੂਰ ਵਰਤਣੀ ਆ ਆਪਣੇ ਗੇਟ ਦੇ ਵਿੱਚ। ਤੇ ਪਸ਼ੂਆਂ ਦੇ ਜਿੱਥੇ ਤੁਹਾਡੇ ਪਸ਼ੂ ਬੰਨ੍ਹੇ ਆ, ਉੱਥੇ ਖੁਰਨੀ ਦੇ ਨਾਲ ਚਾਰੇ ਪਾਸੇ ਆਪਾਂ ਜਿਹੜੀ ਕਲੀ ਦਾ ਛਿੱਟਾ ਦੇਣਾ। ਕਲੀ ਦੇ ਨਾਲ ਜਿਹੜਾ ਕੋਈ ਵੀ ਵਾਇਰਸ ਖਤਮ ਹੋ ਜਾਂਦਾ ਹੈਗਾ। ਤੇ ਬਹੁਤ ਭਰਾ ਕਹਿੰਦੇ ਆ ਕਿ ਚਿੱਚੜਾਂ ਦੇ ਨਾਲ ਵੀ ਇਹ ਬਿਮਾਰੀ ਫੈਲਦੀ ਆ। ਤੇ ਇਹ ਬਿਮਾਰੀ ਜਿਹੜੀ ਮੂੰਹ ਖੁਰ ਦੀ ਬਿਮਾਰੀ ਹੈਗੀ ਆ। ਜਿਹੜੇ ਪਿੰਡਾਂ ਦੇ ਵਿੱਚ ਮੂੰਹ ਖੁਰ ਦੇ ਡੋਜ਼ ਨਹੀਂ ਲੱਗੀ ਪਸ਼ੂਆਂ ਨੂੰ, ਉੱਥੇ ਇਹ ਬਿਮਾਰੀ ਜਿਹੜੀ ਜ਼ਿਆਦਾ ਹੈਗੀ ਆ ਤੇ ਇਹ ਤੁਸੀਂ ਜ਼ਰੂਰ ਇਹ ਲਾਓ। ਜਿਹੜੇ ਭਰਾਵਾਂ ਨੇ ਹਜੇ ਤੱਕ ਵੀ ਮੂੰਹ ਖੁਰ ਦੀ ਡੋਜ਼ ਨਹੀਂ ਲਾਈ, ਪਸ਼ੂਆਂ ਦੇ ਟੀਕੇ ਨਹੀਂ ਲੱਗੇ, ਤਾਂ ਹੁਣ ਵੀ ਲਾਓ ਤੁਸੀਂ। ਐਤਕੀਂ ਠੰਡ ਜ਼ਿਆਦੇ ਕਰਕੇ ਇਹ ਬਿਮਾਰੀ ਜ਼ਿਆਦੇ ਫੈਲ ਰਹੀ ਆ ਤੇ ਬਹੁਤ ਭਰਾਵਾਂ ਦਾ ਨੁਕਸਾਨ ਹੋ ਰਿਹਾ। ਜਿਹੜੇ ਇੱਕ ਘਰੇ ਦੋ ਦੋ ਚਾਰ ਚਾਰ ਪਸ਼ੂ ਸੀ, ਉਹਨਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਪਸ਼ੂ ਜਿਹੜੇ ਡੈੱਡ ਹੋ ਚੁੱਕੇ ਆ ਤੇ ਬਹੁਤ ਨੁਕਸਾਨ ਹੋਈ ਜਾਂਦਾ ਭਰਾਵਾਂ ਦਾ। ਜਿਵੇਂ ਕਿ ਪਿਛਲੇ ਸਾਲ ਲੰਪੀ ਸਕਿਨ ਬਿਮਾਰੀ ਆਈ ਸੀ, ਉਹਦੇ ਨਾਲ ਵੀ ਬਹੁਤ ਨੁਕਸਾਨ ਹੋ ਗਿਆ ਸੀਗਾ ਪਸ਼ੂ ਪਾਲਕ ਭਰਾਵਾਂ ਦਾ ਤੇ ਇਸ ਬਿਮਾਰੀ ਦੇ ਨਾਲ ਵੀ। ਤੇ ਤੁਸੀਂ ਇਹ ਆਪਣੇ ਪਸ਼ੂਆਂ ਦੀ ਕੇਅਰ ਜ਼ਰੂਰ ਕਰੋ। ਸਰਦੀ ਦੇ ਵਿੱਚ ਜਦੋਂ ਠੰਡ ਜ਼ਿਆਦਾ ਬਣਦੀ ਆ, ਉਦੋਂ ਇਹ ਬਿਮਾਰੀ ਕੋਈ ਨਾ ਕੋਈ ਵਾਇਰਸ ਪੈਦਾ ਹੁੰਦਾ। ਤਾਂ ਤੁਸੀਂ ਵਾਇਰਸ ਤੋਂ ਬਚਣ ਲਈ ਆਪਣੇ ਪਸ਼ੂਆਂ ਨੂੰ ਮੈਡੀਕਲ ਤੋਂ ਜਾਂ ਸਰਕਾਰੀ ਡੋਜ਼ ਜਿਹੜੀ ਸਰਕਾਰੀ ਹਸਪਤਾਲਾਂ ਦੇ ਵਿੱਚ ਆਉਂਦੀ ਹੈ, ਉਹ ਲਾਓ। ਤੇ ਅੱਜ ਦੀ ਵੀਡੀਓ ਦੇ ਵਿੱਚ ਇੰਨੀ ਜਾਣਕਾਰੀ ਸੀ। ਜਾਣਕਾਰੀ ਸਾਡੀ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।